ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਤੇ ਆਪ ਸਭ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਜਨਮ ਦਿਹਾੜੇ ਮੌਕੇ ਤੇ ਇੱਕ ਵੀਡੀਓ ਬਣਾਈ ਗਈ ਹੈ ਤੇ ਤੁਸੀਂ ਜ਼ਰੂਰ ਐਂਡ ਤੱਕ ਵਾਚ ਕਰਨਾ। ਵੀਡੀਓ ਥੋੜ੍ਹੀ ਕੁ ਲੰਬੀ ਹੈ ਤੇ ਦੱਸਣਾ। ਤੇ ਲਾਈਵ ਚੰਦ ਵੀ ਦਿਖਾਇਆ ਗਿਆ ਇਹਦੇ ਵਿੱਚ ਵੀ ਚੰਦ ਦੇ ਦੋ ਪਾਸੇ, ਇੱਕ ਪਾਸਾ ਕਾਲਾ, ਇੱਕ ਪਾਸਾ ਚਿੱਟਾ ਹੁੰਦਾ ਹੈ। ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ।
15 ਨਵੰਬਰ 2024 ਵਿੱਚ ਗੁਰੂ ਨਾਨਕ ਪੁਰਬ ਪੂਰੀ ਦੁਨੀਆ ਵਿੱਚ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਪੂਰੀ ਦੁਨੀਆ ਵਿੱਚ ਵਸਦੇ ਹਿੰਦੂ, ਸਿੱਖ ਅਤੇ ਮੁਸਲਮਾਨ ਭਰਾਵਾਂ ਨੂੰ ਲੱਖ ਲੱਖ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਗੁਰਬਾਣੀ ਦੇ ਹਿਸਾਬ ਨਾਲ ਦੇਖਿਆ ਜਾਵੇ ਤਾਂ ਰੱਬ ਦਾ ਨਾਮ ਨਾਨਕ ਹੈ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਜਿਉ ਕਰ ਸੂਰਜ ਨਿਕਲਿਆ, ਤਾਰੇ ਛੁਪੇ ਅੰਧੇਰ ਪਲੋਆ। ਜਦੋਂ ਰੱਬ ਹੋਂਦ ਵਿੱਚ ਆਇਆ, ਲੋਕ ਕਹਿੰਦੇ ਉਸ ਤੋਂ ਪਹਿਲਾਂ ਧੁੰਦ ਕਾਲ ਤੇ ਹਨੇਰਾ ਸੀ। ਬਾਹਲਾ ਲੰਮਾ ਨਹੀਂ ਜਾਂਦੇ। ਗੁਰਬਾਣੀ ਵਿੱਚ ਜਦੋਂ ਵੀ ਗਿਆਨ ਦਾ ਸ਼ਬਦ ਆਉਂਦਾ ਹੈ, ਨਾਲ ਧਿਆਨ ਸ਼ਬਦ ਵੀ ਜ਼ਰੂਰ ਹੁੰਦਾ ਹੈ। ਜਿਵੇਂ ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੋਂ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਜਿਵੇਂ ਗਿਆਨੀ ਧਿਆਨੀ ਗੁਰ ਗੁਰ ਹਾਈ, ਕੋਇ ਨਾ ਜਾਣੇ ਤੇਰੀ ਤਿਲ ਵਡਿਆਈ। ਕਿਸੇ ਵੀ ਗੁਰੂ ਘਰ ਦੇ ਗ੍ਰੰਥੀ ਤੋਂ ਪੁੱਛ ਲਵੋ, ਧੁਰ ਕੀ ਬਾਣੀ ਦਾ ਕੀ ਮਤਲਬ ਹੈ, ਕੋਈ ਵੀ ਤੁਹਾਨੂੰ ਢੁਕਵਾਂ ਉੱਤਰ ਨਹੀਂ ਦੇਵੇਗਾ। ਕਹੂਗਾ, ਇਹ ਧੁਰ ਦਰਗਾਹ ਤੋਂ ਆਈ ਹੈ। ਹੁਣ ਸਾਨੂੰ ਕੀ ਪਤਾ ਵੀ ਧੁਰ ਦਰਗਾਹ ਕੀ ਹੈ, ਕਿੱਥੇ ਹੈ। ਲਿਖਾਰੀ ਵੀਰਾਂ ਨੂੰ ਗੁਰਬਾਣੀ ਵਿੱਚ ਪਹਿਲਾਂ ਹੀ ਮਾਣ ਬਖਸ਼ਿਆ ਗਿਆ ਹੈ। ਧੰਨ ਲਿਖਾਰੀ ਨਾਨਕਾ ਪਿਆਰੇ, ਜੋ ਸਾਚ ਲਿਖੇ ਉਰ ਧਾਰ। ਜਿਹੜੇ ਲਿਖਾਰੀ ਨੇ ਬਾਬਾ ਨਾਨਕ ਲਿਖਿਆ ਜਾਂ ਗਾਇਆ ਹੈ, ਵਡਿਆਈ ਕੀਤੀ ਹੈ, ਮੈਂ ਉਹਨਾਂ ਦਾ ਦੀਆਂ ਗੱਲਾਂ ਲੋਕ ਕਰਦੇ ਆ, ਉਹ ਸੱਚ ਹੁੰਦੀਆਂ ਹਨ। ਹੁਣ ਚੰਦ ਦੀ ਗੱਲ ਕਰਦੇ ਹਾਂ। ਜਿਹੜੇ ਲੋਕ 47, 48 ਸਾਲ ਦੇ ਹਨ, ਉਹਨਾਂ ਨੇ ਆਪਣੇ ਬਜ਼ੁਰਗਾਂ ਨੂੰ ਤੀਜ ਦੇ ਚੰਦ ਦੇ ਅੱਗੇ ਦੋਵੇਂ ਹੱਥ ਜੋੜ ਕੇ ਫਤਿਹ ਬੁਲਾਉਂਦਿਆਂ ਜ਼ਰੂਰ ਵੇਖਿਆ ਹੋਵੇਗਾ। ਚੰਦ ਵਿੱਚ ਅਜਿਹੀ ਕੀ ਗੱਲ ਹੈ? ਸੁਹਾਗਣ ਔਰਤਾਂ, ਹਿੰਦੂ, ਸਿੱਖ ਜਾਂ ਕੋਈ ਹੋਰ ਕਾਸਟ ਜੋ ਕਰਵਾ ਚੌਥ ਦਾ ਵਰਤ ਰੱਖਦੀਆਂ, ਉਹ ਮੰਦਰ, ਗੁਰਦੁਆਰੇ ਜਾਂ ਹੋਰ ਕਿਸੇ ਸਥਾਨ 'ਤੇ ਜਾ ਕੇ ਮੱਥਾ ਨਹੀਂ ਟੇਕਦੀਆਂ। ਉਹ ਆਪਣੇ ਪਤੀ ਦੀ ਲੰਮੀ ਉਮਰ ਦੀ ਅਰਦਾਸ ਚੰਦ ਦੇ ਮੂਹਰੇ ਹੱਥ ਜੋੜ ਕੇ ਹੀ ਕਰਦੀਆਂ ਹਨ। ਬਾਬੇ ਨਾਨਕ ਦੇ ਜੀਵਨ ਦੀ ਸਾਖੀ ਪੜ੍ਹੋ, ਸੁਣੋ। ਜਦੋਂ ਵੀ ਭੁੱਖ ਦੀ ਗੱਲ ਹੁੰਦੀ ਸੀ ਤਾਂ ਉਦੋਂ ਮਰਦਾਨਾ ਹੀ ਕਰਦਾ ਸੀ। ਜਦੋਂ ਬਾਬਾ ਜੀ ਦਾ ਜਨਮ ਹੋਇਆ, ਉਸ ਸਮੇਂ ਕਹਿੰਦੇ ਆ ਲੋਕ ਵੀ ਬੱਚਾ ਰੋਂਦਾ ਹੁੰਦਾ, ਬਾਬਾ ਜੀ ਹੱਸੇ ਸੀਗੇ।
ਕਹਿਣ ਦਾ ਭਾਵ ਵੀ ਜਦੋਂ ਵੀ ਜਿਵੇਂ ਕਿਸੇ ਦਰਖਤ ਨੂੰ ਫਲ ਲੱਗਦਾ, ਇੱਦਾਂ ਹੀ ਬੱਚਾ ਆਪਣੀ ਮਾਂ ਦੇ ਢਿੱਡ ਵਿੱਚ ਉਸਦੇ ਧੁੰਨੀ ਤੋਂ ਨਾੜੂਏ ਰਾਹੀਂ ਖੁਰਾਕ ਆਉਂਦੀ ਹੈ। ਜਦੋਂ ਉਹ ਟੁੱਟ ਜਾਂਦੀ ਹੈ ਤੇ ਬੱਚੇ ਦੀ ਜਨਮ ਦੇ ਵਿੱਚ ਯਾਨੀ ਕਿ 5-4 ਘੰਟੇ ਲੱਗ ਜਾਣ ਤਾਂ ਬੱਚੇ ਨੂੰ ਭੁੱਖ ਲੱਗਦੀ ਹੈ ਤੇ ਉਹ ਜਦੋਂ ਰੋਂਦਾ ਹੈ। ਬਾਬਾ ਜੀ ਤਾਂ ਨਹੀਂ ਰੋਏ ਸਨ ਕਿਉਂਕਿ ਇਹ ਤਾਂ ਆਪ ਸਾਰੀ ਦੁਨੀਆ ਨੂੰ ਰੋਟੀ ਜਾਂ ਲੰਗਰ ਦਿੰਦੇ ਹਨ, ਇਹਨਾਂ ਨੂੰ ਭੁੱਖ ਕਾਹਦੀ ਲੱਗਣੀ ਸੀ। ਤੇ ਸੋ ਬਾਕੀ ਅਸੀਂ ਤੁਹਾਨੂੰ ਸਿੱਧਾ ਦਿਖਾ ਦਿੰਦੇ ਹਾਂ। ਉਦੋਂ ਧਰਤੀ 'ਤੇ ਪਖੰਡ ਪੂਰੇ ਜ਼ੋਰਾਂ ਸ਼ੋਰਾਂ 'ਤੇ ਸੀ। ਔਰਤ ਭਾਵੇਂ ਜਵਾਨ ਹੋਵੇ, ਉਸ ਦਾ ਪਤੀ ਮਰ ਜਾਣ 'ਤੇ ਉਸ ਨੂੰ ਜਲਦੀ ਚਿਤਾ ਵਿੱਚ ਜਿੰਦਾ ਨੂੰ ਸੁੱਟ ਦਿੱਤਾ ਜਾਂਦਾ ਸੀ। ਤਾਂਤਰਿਕ ਔਰਤਾਂ ਤੋਂ ਦੇਵਤਿਆਂ ਨੂੰ ਖੁਸ਼ ਕਰਨ ਲਈ ਆਪਣੇ ਹੀ ਬੱਚਿਆਂ ਦੀ ਬਲੀ ਚੜ੍ਹਾ ਦਿੰਦੇ ਸੀ। ਬ੍ਰਾਹਮਣ ਲੋਕਾਂ ਨੂੰ ਲੁੱਟ-ਲੁੱਟ ਖਾ ਰਹੇ ਸਨ। ਬਾਬਾ ਜੀ ਨੇ ਇਹ ਸਭ ਕੁਝ ਬੰਦ ਕਰਵਾਇਆ ਤੇ ਲੋਕਾਂ ਨੂੰ ਸਮਝਾਇਆ। ਕਰਵਾ ਚੌਥ ਕ੍ਰਿਸ਼ਨ ਅਰਜਨ ਦੇ ਸਮੇਂ ਤੋਂ ਚੱਲਦਾ ਆ ਰਿਹਾ, ਉਸ ਦਾ ਵਿਰੋਧ ਨਹੀਂ ਕੀਤਾ, ਰੱਖੜੀ ਦਾ ਨਹੀਂ ਕੀਤਾ, ਇਹਨਾਂ ਚੀਜ਼ਾਂ ਨੂੰ ਪਖੰਡ ਨਹੀਂ ਦੱਸਿਆ। ਗੁਰਬਾਣੀ ਵਿੱਚ ਲਿਖਿਆ, ਮੈਂ ਪਹਿਲਾਂ ਵੀ ਲਿਖ ਚੁੱਕਿਆ, ਸਤਿਗੁਰ ਨਾਨਕ ਪ੍ਰਗਟਿਆ। 1469 ਈਸਵੀ ਵਾਲੇ ਨਾਨਕ ਔਰਤ ਮਾਤਾ ਤ੍ਰਿਪਤਾ ਦੀ ਕੁੱਖੋਂ ਜਨਮ ਲਿਆ ਸੀ। ਜਨਮ ਲੈਣਾ ਤੇ ਪ੍ਰਗਟ ਹੋਣ ਵਿੱਚ ਬਹੁਤ ਫਰਕ ਹੈ। ਬੱਚਾ ਇੱਕ ਔਰਤ ਦਾ, ਜਿਵੇਂ ਮੈਂ ਪਹਿਲਾਂ ਵੀ ਕਹਿ ਚੁੱਕਾ, ਫਲ ਹੁੰਦਾ ਹੈ। ਇਹ ਬਾਬੇ ਨਾਨਕ 1469 ਈਸਵੀ ਵਾਲੇ ਨੇ ਜਦੋਂ ਜਨਮ ਲਿਆ ਸੀ, ਉਸ ਤੋਂ ਬਹੁਤ ਚਿਰ ਪਹਿਲਾਂ ਦੁਨੀਆ ਵਸਦੀ ਸੀ, ਸੂਰਜ ਵੀ ਚੜ੍ਹਦਾ ਸੀ ਤੇ ਤਾਰੇ ਵੀ ਹੁੰਦੇ ਸੀ। ਇਹ ਧੁਰ ਕੀ ਬਾਣੀ ਇਸ ਨੂੰ ਤਾਂ ਹੀ ਕਹਿੰਦੇ ਆ ਵੀ ਜਦੋਂ ਰੱਬ ਪ੍ਰਗਟ ਹੋਇਆ, ਉਦੋਂ ਤੋਂ ਲੈ ਕੇ ਸਾਰਾ ਕੁਛ ਇਹਦੇ ਵਿੱਚ ਲਿਖਿਆ ਗਿਆ ਤੇ ਦਿਖਾਇਆ ਗਿਆ ਹੈ। ਬਾਕੀ ਹੁਣ ਤੁਹਾਨੂੰ ਅਸੀਂ ਚੰਦ ਦੇ ਵਿੱਚ ਦਿਖਾਉਣੇ ਆ ਵੀ ਬਾਬਾ ਨਾਨਕ ਦੀ ਫੋਟੋ ਕਿਸ ਤਰ੍ਹਾਂ ਦਿਸਦੀ ਹੈ। ਪੂਰੀ ਦੁਨੀਆ ਦਾ ਇਹ ਮੰਨਣਾ ਹੈ ਕਿ ਰੱਬ ਉੱਪਰ ਹੈ। ਲੋਕ ਤਾਂ ਕਹਿੰਦੇ ਹੈ ਕਿ ਰੱਬ ਸਾਨੂੰ ਸਾਰਾ ਕੁਝ ਦੇਖਦਾ ਰਹਿੰਦਾ ਹੈ। ਜਿਹੜੀ ਗੱਲ ਲੋਕਾਂ ਵਿੱਚ ਚੱਲਦੀਆਂ ਹੋਣ, ਉਹ ਸੱਚ ਹੀ ਹੁੰਦੀਆਂ ਹਨ। ਉਸ ਦੇ ਹੁਕਮ ਤੋਂ ਬਿਨਾਂ ਤਾਂ ਪੱਤਾ ਵੀ ਨਹੀਂ ਹਿੱਲਦਾ। ਸਾਨੂੰ ਵੀ ਉਸ ਦੇ ਹੁਕਮ ਨਾਲ ਹੀ ਇੰਨਾ ਕੁਛ ਬੋਲਣ ਦੀ ਇਜਾਜ਼ਤ ਆ। ਇੱਦੂੰ ਪਹਿਲਾਂ ਸਾਡੇ ਤੋਂ ਹੋਰ ਵੀ ਬਹੁਤ ਵੱਡੇ ਵੱਡੇ ਹੋ ਕੇ ਤੁਰ ਗਏ ਆ। ਇਹ ਜਿਹਨੂੰ ਰੱਬ ਨੇ ਵਡਿਆਈ ਦੇਣੀ ਹੁੰਦੀ ਹੈ, ਸਾਹਿਬ ਹੱਥ ਵਡਿਆਈਆਂ ਜਿਸ ਭਾਵੇ ਤਿਸ ਦੇ। ਇੱਕ ਇਹ ਪੰਜਾਬੀ ਕਿਤਾਬ ਆ ਰਾਣੀ ਤੱਤ, ਇਹਦਾ ਨਾਂ ਸੋਹਲੇ ਧੂੜ ਮਿੱਟੀ ਕੇ, ਹਰਮਨ ਸਿੰਘ ਇਹਦਾ ਲਿਖਾਰੀ ਆ। ਤੇ ਇਹਦੇ ਵਿੱਚ ਕੁਛ ਬਾਬੇ ਨਾਨਕ ਬਾਰੇ ਲਿਖਿਆ, ਜਿਵੇਂ ਅੱਜ ਸਭੋ ਚਸ਼ਮੇ ਬੌਹਲੀਆਂ, ਸਭ ਝਰਨੇ ਰਹੇ ਮਸਤਾ, ਗਏ ਪਰਬਤ ਗਿਰੀਆਂ ਚੋਟੀਆਂ, ਹੋ ਗਿੱਠ ਗਿੱਠ ਹੋਰ ਉਤਾਂਹ। ਅੱਜ ਵਣ ਵਿੱਚ ਹਿਰਨੀ ਸੂ ਪਈ ਤੇ ਲਿਸ਼ਕਣ ਲੱਗ ਪਏ ਘਾਹ। ਅੱਜ ਨਿੱਖਰ ਆਉਣਾ ਖਿੱਤੀਆਂ ਤੇ ਚੜ੍ਹਨਾ ਚੰਨ ਨਵਾਂ। ਅੱਜ ਅੱਡੀਆਂ ਨੱਚਣ ਲੱਗੀਆਂ ਤੇ ਨੈਣ ਗਏ ਸੁਲਫਾ। ਸਭ ਜੜ੍ਹਾਂ ਜਟੂਰੇ ਬੋਦੜੇ ਗਏ ਬਿਨ ਤੇਲੋਂ ਥੰਧਿਆ। ਅੱਜ ਪਵਨੀ ਖੁਰੀਆਂ ਮਿਸ਼ਰੀਆਂ ਤੇ ਮਿੱਠਤ ਵਧਦੀ ਜਾ।
ਅੱਜ ਹੋ ਰਹੀਆਂ ਹੋ ਕੇ ਬੌਰੀਆਂ, ਲਿਆ ਚੋਗ ਸਰੇਰਾ ਪਾ। ਜੋ ਲੱਲੀ ਉਮਰੇ ਚੱਲਿਆ, ਪਾਂਧੇ ਨੂੰ ਪੜਨੇ ਪਾ। ਜੋ ਅਥਰਾ ਹੀ ਅਲਬੇਲੜਾ, ਜਿਹਦੇ ਸੀਸ ਭੁਝੰਗੀ ਛਾਂ, ਉਹ ਬੇਦੜਿਆਂ ਦਾ ਛੋਕਰਾ, ਜੋ ਅਜ਼ਲੋਂ ਬੇਪਰਵਾਹ। ਉਹ ਚੁਗਦਾ ਰੱਬ ਦੀਆਂ ਰੋੜੀਆਂ, ਜਿਹਦਾ ਨਾਨਕ ਨਾਮ ਪਿਆ। ਮੈਂ ਤੇਰੇ ਪੈਰੀਂ ਨਾਨਕਾ ਕੁੱਲ ਜੀਵਨ ਰੱਖ ਲਿਆ, ਤੇ ਤੇਰੇ ਪੈਰੋਂ ਉੱਡੀਆਂ ਧੂੜਾਂ ਨੂੰ ਚੱਖ ਲਿਆ। ਮੈਨੂੰ ਚੌਂਕੂਟੀ ਹੀ ਜਾਪਦਾ ਬਸ ਤੇਰਾ ਅਕਸ ਜਿਹਾ। ਇੱਕ ਰੀਝ ਕਰੇ ਦਿਲ ਨਿੱਤ ਰੀ ਤੇ ਲੈਂਦਾ ਇੱਕ ਸੁਪਨਾ। ਜਿੱਥੇ ਯਸ਼ਬ ਮਿਲੇਂਦੇ ਸੁੱਚੜੇ ਤੇ ਕੁਰਮ ਵਗੇ ਦਰਿਆ, ਤੇਰੀ ਬੁੱਕਲ ਦੇ ਵਿੱਚ ਪਾਤਸ਼ਾਹ ਮੇਰੇ ਨਿਕਲ ਜਾਵਣ ਸਾਹ। ਮੇਰੇ ਤਨ ਦਾ ਚੋਲਾ ਉੱਡ ਕੇ ਜਦ ਰਲ ਜਾਏ ਵਿੱਚ ਹਵਾ, ਤਾਂ ਹਵਾ 'ਚੋਂ ਉੱਠੇ ਗੂੰਜ ਵੇ, ਨਾਨਕ ਵਾ, ਨਾਨਕ ਵਾ, ਨਾਨਕ ਵਾ, ਨਾਨਕ ਵਾ। ਅਸੀਂ ਪੂਰਨਮਾਸੀ ਦੇ ਚੰਦ ਨੂੰ ਨਹੀਂ ਦੇਖਦੇ, ਪਰ ਇਹ ਤਾਂ ਸਾਨੂੰ ਦੇਖਦਾ ਹੀ ਹੈ ਨਾ। ਮੈਨੂੰ ਨਹੀਂ ਲੱਗਦਾ ਕਿ ਅਸੀਂ ਚੰਦ ਤੋਂ ਓਹਲਾ ਕਰਕੇ ਤੁਰ ਸਕਦੇ ਹਾਂ, ਇਹਦੀਆਂ ਰੇਸ਼ਮੀ ਚਾਨਣੀਆਂ ਤੋਂ ਬਚ ਸਕਦੇ ਹਾਂ। ਹਰ ਕਿਸੇ ਚੀਜ਼ ਵਿੱਚ ਕੋਈ ਨਾ ਕੋਈ ਸੰਕੇਤ ਜ਼ਰੂਰ ਹੁੰਦਾ ਹੈ। ਉਸੇ ਚੰਨ ਥੱਲੇ ਸਾਡੇ ਪਿੰਡ ਦੇ ਜਨੌਰ ਖੇਡਦੇ ਨੇ, ਜਿਹੜੇ ਚੰਨ ਨੂੰ ਬਾਬਾ ਨਾਨਕ ਤਲਵੰਡੀ ਦੇ ਦਰੱਖਤਾਂ ਵਿੱਚੋਂ ਦੀ ਦੇਖਦਾ ਹੁੰਦਾ ਸੀ। ਇਹ ਰਾਣੀ ਦੱਤ ਪੰਜਾਬੀ ਕਿਤਾਬ ਆ, ਇਹਦੇ ਵਿੱਚ ਸਾਰਾ ਕੁਝ ਲਿਖਿਆ, ਇਹ ਪੜ੍ਹੋ ਸਾਰੇ ਜਣੇ। ਤੇ ਆਪਣਾ ਇੱਕ ਉਹ 24 ਅਕਤੂਬਰ 2024 ਨੂੰ, 24 ਅਕਤੂਬਰ ਨੂੰ ਹਰਿਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਤੋਂ ਮੁੱਖ ਵਾਕ ਆਇਆ। ਉਹੀ ਮੁੱਖ ਵਾਕ 28 ਅਕਤੂਬਰ ਨੂੰ ਆਇਆ। ਉਹੀ ਮੁੱਖ ਵਾਕ ਫਿਰ 5 ਨਵੰਬਰ ਨੂੰ ਆਇਆ। ਉਹਦੇ ਵਿੱਚੋਂ ਇੱਕ ਲਾਈਨ ਤੁਹਾਨੂੰ ਮੈਂ ਸੁਣਾਉਣ ਲੱਗਾ। ਸੁੰਨ ਮੰਡਲ ਇੱਕ ਜੋਗੀ ਬੈਸੇ, ਨਾਰ ਨਾ ਪੁਰਖ ਕਹੂੰ ਕੋ ਕੈਸੇ। ਜਦੋਂ ਇਹ ਦੋ ਤਿੰਨ ਵਾਰੀ ਅਸੀਂ 12-13 ਦਿਨਾਂ ਦੇ ਵਿੱਚ ਦੀ ਸੁਣਿਆ, ਫਿਰ ਸਾਨੂੰ ਐਂ ਲੱਗਾ ਜੀ ਬਾਬਾ ਜੀ ਸਾਨੂੰ ਕੋਈ ਇਸ਼ਾਰਾ ਕਰ ਰਹੇ ਨੇ। ਫਿਰ ਅਸੀਂ ਵੀਡੀਓ ਬਣਾ ਕੇ ਪਾ ਤੀ। ਧੰਨਵਾਦ ਜੀ। ਹੁਣ ਤੁਹਾਨੂੰ ਅਸੀਂ ਚੰਦ ਦਿਖਾਉਣੇ ਆ। ਮੱਸਿਆ ਤੋਂ ਇੱਕ ਦਿਨ ਮਗਰੋਂ ਚੰਦ ਆਪਾਂ ਨੂੰ ਪੱਛਮ ਵਾਲੇ ਪਾਸੇ ਤੋਂ ਦਿਖਦਾ। ਉਹ ਆਪਾਂ ਨੂੰ ਇਸ ਤਰ੍ਹਾਂ ਦਿਖਦਾ ਜਿਵੇਂ ਹੇਠਲੇ ਬੰਨਿਓਂ ਤਾਂਹ ਨੂੰ ਵਧਦਾ ਹੋਵੇ। ਉਹ ਹੇਠਲੇ ਬੰਨਿਓਂ ਨਹੀਂ ਤਾਂਹ ਨੂੰ ਵਧਦਾ, ਉਹ ਨਿਕਲਿਆ ਉੱਪਰੋਂ ਹੀ ਹੁੰਦਾ ਤੇ ਆਪਾਂ ਨੂੰ ਐਂ ਲੱਗਦਾ ਜਿਵੇਂ ਹੇਠਲੇ ਪਾਸਿਓਂ ਨਿਕਲਿਆ। ਉਹ ਤੁਹਾਨੂੰ ਅਸੀਂ ਲਾਈਵ ਕਰਕੇ ਦਿਖਾਉਣੇ ਆ। ਇੱਧਰ ਦੇਖੋ, ਐਂ ਲਈ ਆ, ਇਸ ਨੂੰ ਘੁਮਾਈ ਆ, ਘੁਮਾਈ ਆ, ਘੁਮਾਈ ਆ। ਇਹ ਜੀ, ਇਹ ਇਸ ਤਰ੍ਹਾਂ ਨਿਕਲਦਾ ਇੱਧਰੋਂ, ਇੱਧਰੋਂ ਪੂਰਬ ਚੋਂ ਨਿਕਲਦਾ। ਜਦੋਂ ਇਹ ਪੂਰਬ ਚੋਂ ਨਿਕਲ ਕੇ ਐਂ ਤੁਰਿਆ ਆਉਂਦਾ, ਤੁਰਿਆ ਆਉਂਦਾ ਆਪਣੇ ਉੱਤੋਂ ਦੀ ਸਰਦੇ, ਜਦੋਂ ਐਂ ਵਿਚਾਲੇ ਆ ਕੇ ਪੱਛਮ ਦੀ ਸਾਈਡ ਨੂੰ ਜਦੋਂ ਜਾਂਦਾ, ਇਹ ਆਪਣੇ ਆਪ ਹੀ ਜਿਹੜਾ ਮੂੰਹ ਤੇ ਇਸ ਤਰ੍ਹਾਂ ਤੁਰਿਆ ਆਉਂਦਾ ਤੇ ਇੱਧਰ ਆ ਕੇ ਆਪ ਹੀ ਇਸ ਤਰ੍ਹਾਂ ਪੁੱਠਾ ਹੋ ਜਾਂਦਾ। ਆਪਾਂ ਨੂੰ ਐਂ ਲੱਗਦਾ ਜਿਵੇਂ ਥੱਲਿਓਂ ਤਾਂਹ ਨੂੰ ਵਧਦਾ ਹੁੰਦਾ, ਪਰ ਨਿਕਲਦਾ ਉੱਤੋਂ ਆ।
ਤੇ ਵਧਦਾ ਥੱਲੇ ਨੂੰ ਆ। ਇਹ ਪੁੰਨਿਆ ਤੋਂ 2 ਕੁ ਦਿਨ ਪਹਿਲਾਂ ਪਤਾ ਲੱਗਦਾ ਆਪਾਂ ਨੂੰ ਵੀ ਚੰਦ ਥੱਲੇ ਨੂੰ ਵਧਦਾ। ਇੱਕ ਤੁਹਾਨੂੰ ਹੋਰ ਦਿਖਾਉਣੇ ਆ। ਜਦੋਂ ਚੰਦ 6-7 ਦਿਨ ਦਾ ਹੋ ਜਾਂਦਾ, ਯਾਨੀ ਕਿ ਅੱਧਾ ਹੋ ਜਾਂਦਾ, ਉਦੋਂ ਇਹਦਾ ਪੱਛਮ ਵਾਲਾ ਪਾਸਾ ਗੋਲ ਹੁੰਦਾ, ਪੱਛਮ ਵਾਲਾ, ਤੇ ਚੜ੍ਹਦੇ ਵਾਲੇ ਯਾਨੀ ਕਿ ਪੂਰਬ ਵਾਲੇ ਪਾਸੇ ਕੱਟ ਹੁੰਦਾ। ਐਂ ਥੱਲੇ ਨੂੰ ਜਦੋਂ ਜਾਂਦਾ, ਇੱਧਰ ਨੂੰ ਵਧਦਾ ਤੁਰਿਆ ਜਾਂਦਾ, ਥੱਲੇ ਨੂੰ ਵਧਦਾ। ਤੇ ਫਿਰ ਉਦੋਂ ਬਾਅਦ 'ਚ ਮੱਸਿਆ ਤੋਂ ਬਾਅਦ ਜਦੋਂ, ਪੁੰਨਿਆ ਤੋਂ ਬਾਅਦ ਜਦੋਂ ਘਟਣ ਲੱਗਦਾ, ਫਿਰ ਜਿਹੜਾ ਪਾਸਾ ਪਹਿਲਾਂ ਨਿਕਲਿਆ ਹੁੰਦਾ, ਜਿਹੜਾ ਚਿੱਟਾ, ਇਹ ਪਾਸਾ ਉੱਪਰ ਨੂੰ ਘੁੱਗਣ ਲੱਗ ਜਾਂਦਾ ਤੇ ਫਿਰ ਇਹ ਕੱਟ ਇਹਦਾ ਇੱਧਰਲੇ ਪਾਸੇ ਹੁੰਦਾ। ਆਪਣਾ ਇਹ ਗੋਲ ਪਾਸਾ ਚਿੱਟਾ ਪੂਰਬ ਵਾਲੇ ਪਾਸੇ ਹੁੰਦਾ ਤੇ ਪੱਛਮ ਵਾਲੇ ਪਾਸੇ ਕਾਲਾ ਹੁੰਦਾ। ਇਹ ਤੁਹਾਨੂੰ ਮੈਂ ਦਿਖਾਉਣਾ ਵੀ ਕਿਵੇਂ ਇਹ ਵਧਦਾ ਘਟਦਾ। ਮੱਸਿਆ ਤੋਂ ਬਾਅਦ ਇਸ ਤਰ੍ਹਾਂ ਆਪਾਂ ਨੂੰ ਥੋੜ੍ਹਾ ਜਿਹਾ ਦੀਂਹਦਾ, ਪਤਲਾ ਜਿਹਾ ਪੱਛਮ ਵਾਲੇ ਪਾਸੇ। ਫਿਰ ਜਿਵੇਂ ਜਿਵੇਂ ਦਿਨ ਲੰਘਦੇ ਜਾਂਦੇ ਆ, 15 ਦਿਨਾਂ ਦੇ ਵਿੱਚ ਇਹ ਪੂਰਾ ਆਪਣੇ ਪਾਸੇ ਚਿੱਟਾ ਪਾਸਾ ਆਪਣੇ ਸਾਹਮਣੇ ਆ ਜਾਂਦਾ। ਚੰਦ ਦੀਆਂ ਦੋ ਸਾਈਡਾਂ, ਇੱਕ ਕਾਲੀ ਆ ਤੇ ਇੱਕ ਚਿੱਟੀ ਆ। ਜਦੋਂ ਇਹ 15 ਦਿਨਾਂ ਦੇ ਵਿੱਚ ਪੂਰਾ ਇੱਕ ਪਾਸਾ ਇਹਦਾ ਆਪਣੇ ਵੱਲ ਪੁੱਠਾ ਹੋ ਜਾਂਦਾ, ਗੋਲ ਹੋ ਜਾਂਦਾ, ਯਾਨੀ ਕਿ 15 ਦਿਨਾਂ ਦੇ ਵਿੱਚ ਅੱਧਾ ਗੇੜਾ ਲਿਆਉਂਦਾ ਇਹ, ਤੇ ਆਪਾਂ ਨੂੰ ਉਦੇ ਕਹਿੰਦੇ ਵੀ ਅੱਜ ਪੁੰਨਿਆ, ਉਦੇ ਆਪਾਂ ਨੂੰ ਪੂਰਾ ਚਿੱਟਾ ਦੀਂਹਦਾ ਹੁੰਦਾ। ਉਦੋਂ ਬਾਅਦ ਜਿਹੜਾ ਪਾਸਾ ਇੱਧਰਲਾ ਥੱਲੇ ਵਾਲਾ ਪਹਿਲਾਂ ਨਿਕਲਿਆ ਸੀ, ਇੱਧਰੋਂ ਹੀ ਇਹ ਘਟਣ ਲੱਗਦਾ ਮੁੜ ਕੇ ਬਾਅਦ 'ਚ। ਬਾਅਦ 'ਚ 15 ਦਿਨਾਂ ਬਾਅਦ ਘੁੱਗਦਾ ਘੁੱਗਦਾ ਹੌਲੀ ਹੌਲੀ ਇਹ ਆਪਣੇ ਕੋਲੇ ਐਂ ਕਾਲਾ ਪਾਸਾ ਆਉਣਾ ਸ਼ੁਰੂ ਹੋ ਜਾਂਦਾ ਤੇ ਉਦੋਂ 15 ਦਿਨਾਂ ਬਾਅਦ ਮੱਸਿਆ ਆ ਜਾਂਦੀ ਆ, ਜਿਹਨੂੰ ਕਹਿੰਦੇ ਆ ਵੀ ਪੂਰੀ ਕਾਲੀ ਰਾਤ ਆ, ਅੱਜ ਮੱਸਿਆ। ਇਹ ਚੰਦ ਘੁੱਗਦਾ, ਇਹਦਾ ਇੱਕ ਪਾਸਾ ਕਾਲਾ, ਇੱਕ ਪਾਸਾ ਚਿੱਟਾ। ਜਦੋਂ ਵਧਦਾ ਇਹ, ਉਦੋਂ ਇਹਦਾ ਕੱਟ ਪੂਰਬ ਵਾਲੇ ਪਾਸੇ ਹੁੰਦਾ ਤੇ ਪੱਛਮ ਵਾਲਾ ਪਾਸਾ ਗੋਲ ਹੁੰਦਾ। ਜਦੋਂ ਇਹ ਆਪਣਾ ਘਟਦਾ, ਉਦੋਂ ਪੱਛਮ ਵਾਲੇ ਪਾਸੇ ਕੱਟ ਹੁੰਦਾ ਤੇ ਪੂਰਬ ਵਾਲਾ ਪਾਸਾ ਗੋਲ ਹੁੰਦਾ, ਯਾਨੀ ਕਿ ਉੱਤੋਂ ਹੇਠਲੇ ਪਾਸੇ ਨੂੰ ਇਸ ਤਰ੍ਹਾਂ ਘੁੱਗਦਾ ਇਹ। ਤੇ ਵਿਗਿਆਨੀ ਕਹਿੰਦੇ ਆ ਬਈ ਚੰਦ ਤੇ ਆਪਣੇ ਧਰਤੀ ਦੀ ਛਾਂ ਪੈਂਦੀ ਆ, ਤਾਂ ਇਹ ਅੱਧਾ ਦੀਂਹਦਾ। 15 ਦਿਨਾਂ ਬਾਅਦ ਛਾਂ ਪੈਣੋਂ ਹਟ ਜਾਂਦੀ ਆ, ਧਰਤੀ ਤੇ ਧਰਤੀ ਦੀ ਛਾਂ ਹੀ ਪੈਂਦੀ ਆ। ਜਿਵੇਂ ਹੁਣ ਕੈਨੇਡਾ, ਅਮਰੀਕਾ ਤੇ ਰਾਤ ਆ, ਆਪਣੇ ਦਿਨ ਆ, ਆਪਣੀ ਛਾਂ ਹੁਣ ਉਹਨਾਂ ਤੇ ਪਈ ਜਾਂਦੀ ਆ। ਜਦੋਂ ਆਪਣੇ ਵਾਲਾ ਪਾਸਾ ਉੱਤੇ ਆ ਗਿਆ, ਉਹ ਥੱਲੇ ਜਾ ਵੜੇ, ਉੱਥੇ ਰਾਤ ਪੈ ਜਾਂਦੀ ਆ ਤੇ ਆਪਣੇ ਦਿਨ ਚੜ੍ਹ ਜਾਂਦਾ। ਤਾਂ ਸੂਰਜ ਵੱਲ ਨੂੰ ਤਾਂ ਛਾਂ ਜਾ ਹੀ ਨਹੀਂ ਸਕਦੀ ਕਿਸੇ ਹਾਲਤ 'ਚ ਵੀ। ਹੈਲੋ, ਹਾਂਜੀ, ਚੰਦ ਇਸ ਪਾਸੇ ਤੋਂ ਨਿਕਲਣਾ ਸ਼ੁਰੂ ਹੁੰਦਾ, ਇਸ ਤਰ੍ਹਾਂ ਇੱਧਰ ਨੂੰ ਵਧਦਾ ਤੁਰਿਆ ਆਉਂਦਾ, ਵਧਦਾ ਤੁਰਿਆ ਆਉਂਦਾ ਤੇ ਇਸ ਤਰ੍ਹਾਂ ਵਧਦਾ ਇਹ ਇੱਧਰ ਨੂੰ। ਅਖੀਰੀ ਜਦੋਂ ਪੂਰਾ ਹੁੰਦਾ, ਜਮਾਂ ਇਸ ਪਾਸੇ ਆ ਕੇ ਵਧ ਜਾਂਦਾ। ਜੇ ਤੁਸੀਂ ਆਪਣਾ ਦੂਰੋਂ ਕਿਸੇ ਬੰਦੇ ਨੂੰ ਆਉਂਦੇ ਨੂੰ ਦੇਖੋਗੇ ਜਿਹਦੇ ਚਿੱਟੀ ਦਾੜ੍ਹੀ ਹੋਵੇ, ਉਸ ਦਾ ਆਪਾਂ ਨੂੰ ਦੂਰੋਂ ਕੱਲਾ ਮੱਥਾ ਜਾਂ ਨੱਕ, ਆਪਾਂ ਨੂੰ ਅੱਖਾਂ ਨਹੀਂ ਦਿਸਦੀਆਂ, ਜਾਂ ਮੁੱਛਾਂ ਦਿਸਦੀਆਂ ਹੁੰਦੀਆਂ, ਜਾਂ ਇੰਨੇ ਥੋੜ੍ਹੇ ਜਿਹੇ ਆਪਾਂ ਨੂੰ ਬੁੱਲ੍ਹ ਦਿਸਦੇ ਹੁੰਦੇ ਆ। ਇਹ ਬਿਲਕੁਲ ਉਸੇ ਤਰ੍ਹਾਂ ਹੀ ਦਿਖਾਇਆ ਇਹਦੇ 'ਚ। ਤੇ ਜਿਹੜੀ ਪੱਗ ਦੇ ਉੱਤੇ ਮਾਲਾ ਹੁੰਦੀ ਆ, ਜੇ ਕਿਤੇ ਨਿਕਲਦੇ ਨਿਕਲਦੇ ਚੰਦ ਤੇ ਤੁਸੀਂ ਦੇਖੋਗੇ, ਇਹ ਬਹੁਤ ਬਰੀਕ ਹੁੰਦੀ ਆ, ਇਹ ਲਾਈਨ ਵੀ ਤੁਹਾਨੂੰ ਦਿਸੂਗੀ। ਜਦੋਂ ਚੰਦ ਦੀ ਲਾਈਟ ਪੂਰੀ ਤੇਜ਼ ਹੋ ਜਾਂਦੀ ਹੈ ਕਈ ਵਾਰੀ, ਫੇਰ ਥੋੜ੍ਹੀ ਜਿਹੀ ਬਰੀਕ ਹੁੰਦੀ, ਦਿਸਣੋਂ ਹਟ ਜਾਂਦੀ ਆ। ਤੇ ਜੇ ਦੂਰੋਂ ਜਿਹੜੇ ਆਹ ਵਿਖਾਏ ਇਹਨਾਂ ਨੇ ਦਾਗ, ਇਹ ਅੱਖਾਂ ਇਹਨਾਂ ਦੇ ਵਿੱਚ ਹੀ ਆ ਇੱਥੇ। ਇਹ ਸਾਰਾ ਅੱਖਾਂ ਤੋਂ ਲੈ ਕੇ ਤੇ ਗੱਲ੍ਹਾਂ ਤੀਕਰ ਤੇ ਇੱਧਰੋਂ ਥੱਲੇ ਮੁੱਛਾਂ ਤੀਕਰ ਵਿਖਾਇਆ ਇਹ ਚੀਜ਼। ਇਹ ਫੋਟੋ ਥੋੜ੍ਹੀ ਜਿਹੀ ਟੇਢੀ ਆ ਤੇ ਇਸ ਕਰਕੇ ਇਹ ਇਸ ਤਰ੍ਹਾਂ ਫੋਟੋ ਲੱਥੀ ਆ ਜਿਵੇਂ ਆਹ ਫੋਟੋ ਆ। ਇਹ ਜਦੋਂ ਚੰਦ ਚੜ੍ਹਦਾ ਉਦੋਂ ਐਂ ਹੁੰਦੀ ਹੈ ਟੇਢੀ। ਜਿਵੇਂ ਜਿਵੇਂ ਰਾਤ ਪੂਰੀ, ਜਿਵੇਂ ਜਾਣੀ ਕਿ 10, 10:30 ਵਜੇ, 11 ਵਜੇ ਤੋਂ ਬਾਅਦ ਇਹ ਹੌਲੀ ਹੌਲੀ ਐਂ ਪੂਰਾ ਸਿੱਧਾ ਹੋ ਜਾਂਦਾ, ਇਸ ਤਰ੍ਹਾਂ ਹੋ ਜਾਂਦਾ। 12 ਵਜੇ ਨਿਗਾਹ ਇਹਦੀ ਪੂਰੀ ਤੁਹਾਡੇ ਵੱਲ ਹੁੰਦੀ ਆ ਤੇ ਤੁਹਾਨੂੰ ਦਾਗ ਸਾਰੀ ਰਾਤ ਇੱਕੋ ਜਿਹੇ ਹੀ ਲੱਗਦੇ ਆ, ਪਰ ਇੱਕੋ ਜਿਹੇ ਨਹੀਂ, ਇਹ ਵਾਰੀ ਵਾਰੀ ਬਦਲਦੇ ਰਹਿੰਦੇ ਆ। ਇਹ 12-1 ਵਜੇ ਤੋਂ ਬਾਅਦ ਆਪਾਂ ਨੂੰ ਦਿਸਣੋਂ ਹਟ ਜਾਂਦਾ, ਕਿਸੇ ਹੋਰ ਦੇਸ਼ 'ਚ ਜਾ ਕੇ ਦਿਸਣ ਲੱਗ ਪੈਂਦਾ। ਉਦੋਂ ਬਾਅਦ ਆ ਗਏ ਆਪਣੇ ਯਿਸੂ ਮਸੀਹ ਨੂੰ ਜਿਹੜੇ ਲੋਕ ਮੰਨਦੇ ਆ, ਉਹਨਾਂ ਨੇ ਇੱਧਰ ਨਹੀਂ ਦੇਖਣਾ, ਇੱਧਰੋਂ ਇੱਧਰ, ਇੱਧਰ ਨਹੀਂ ਦੇਖਣਾ, ਉਹਨਾਂ ਨੇ ਐਂ ਦੇਖਣਾ ਜਦੋਂ ਪੁੰਨੇ ਵਾਲੇ ਦਿਨ ਚੰਦ ਚੜ੍ਹੂਗਾ, ਇਸ ਤਰ੍ਹਾਂ ਹੋਊਗਾ। ਇਹ ਬਾਬੇ ਨਾਨਕ ਦੀ ਫੋਟੋ ਐਂ ਟੇਢੀ ਹੋਊਗੀ। ਇਹ ਜਦੋਂ ਰਾਤ ਜਿਵੇਂ ਜਿਵੇਂ ਤਾਂਹ ਨੂੰ ਜਾਊਗੀ, ਇਹ ਫੇਰ ਸਿੱਧੀ ਹੋਊਗੀ। ਪਹਿਲਾਂ ਤੁਹਾਨੂੰ ਆਹ ਚੀਜ਼ ਦਿਸੂਗੀ। ਇੱਥੇ ਤੁਸੀਂ ਆ ਤੇ ਇੱਥੇ ਇਹ ਆ। ਤੁਸੀਂ ਅੱਖਾਂ ਨੂੰ ਇਹਦੀਆਂ ਨੂੰ ਇਹਨਾਂ ਚੀਜ਼ਾਂ ਤੇ ਧਿਆਨ ਮਾਰਨਾ, ਇੱਥੋਂ ਕ੍ਰਾਸ ਮਾਰ ਕੇ ਦੇਖਣਾ, ਇੱਧਰਲੀ ਅੱਖ ਨਾਲ ਇਸ ਅੱਖ ਨੂੰ, ਇੱਧਰਲੀ ਅੱਖ ਨਾਲ ਇਸ ਅੱਖ ਨੂੰ, ਜਿਵੇਂ ਮੈਂ ਤੁਹਾਨੂੰ ਇੱਥੇ ਦਿਖਾਉਣਾ। ਜਿਵੇਂ ਇਹ ਫੋਟੋ ਬਣਾਈ ਆ, ਆਹ ਤੁਹਾਡੀਆਂ ਅੱਖਾਂ, ਆਹ ਉੱਪਰ ਇਹਦੀਆਂ ਚੰਦ ਦੀਆਂ। ਤੁਸੀਂ ਇਸ ਅੱਖ ਨਾਲ ਇੱਧਰ ਦੇਖਣਾ, ਇਸ ਅੱਖ ਨਾਲ ਇੱਧਰ ਦੇਖਣਾ ਤੇ ਇੱਕੇ ਥਾਂ ਤੇ ਨਿਗਾਹ ਟਿਕਾਈ ਰੱਖਣੀ ਆ। ਤੁਹਾਨੂੰ ਇੱਕ 30-35 ਸਾਲ ਦਾ ਲੜਕਾ ਜਿਹਦੇ ਲੰਬੇ ਵਾਲ ਗਿੱਚੀ ਤੱਕ ਆਉਂਦੇ ਹੋਣਗੇ ਤੇ ਥੱਲੇ ਨੂੰ ਤੁਹਾਡੇ ਵੱਲ ਨੂੰ ਐਂ ਟੇਢਾ ਝਾਕਦਾ ਤੁਹਾਨੂੰ ਵਧੀਆ ਕਲੀਅਰ ਸਾਫ਼ ਦਿਸੂਗਾ। ਇੱਧਰ ਦੂਜੇ ਪਾਸੇ ਨਹੀਂ ਦੇਖਣਾ। ਜਿਹੜੇ ਯਿਸੂ ਮਸੀਹ ਨੂੰ ਮੰਨਦੇ ਆ, ਭਾਰਤ 'ਚ ਵੀ ਬਹੁਤ ਚਰਚ ਹੈਗੇ ਆ ਤੇ ਇਹ ਉਹਨਾਂ ਕਰਕੇ ਬਣਵਾਈ ਆ। ਇਹ ਪੂਰਾ ਧਿਆਨ ਨਾਲ ਦੇਖਿਓ ਤੁਸੀਂ, ਪਰ ਦੇਖਣਾ ਇਸ ਤਰ੍ਹਾਂ ਹੀ ਆ ਜਿਵੇਂ ਮੈਂ ਦੱਸਦਾ। ਇੱਧਰਲੀ ਅੱਖ ਨਾਲ ਇੱਧਰ ਦੇਖਣਾ, ਇੱਧਰਲੀ ਅੱਖ ਨਾਲ ਇੱਧਰ ਦੇਖਣਾ, ਨਿਗਾਹ ਕ੍ਰਾਸ ਕਰਕੇ ਕੈਂਚੀ ਤਰ੍ਹਾਂ ਦੇਖਣਾ। ਫਿਰ ਤੁਹਾਨੂੰ ਇੱਕ 30-35 ਸਾਲ ਦਾ ਜਵਾਨ ਲੜਕਾ, ਉਹਦੇ ਐਂ ਟੀ-ਸ਼ਰਟ ਜਿਹੀ ਪਾਈ ਆ, ਮੋਢੇ ਜਿਹੇ ਵੀ ਦਿਸਣਗੇ, ਆਹ ਲੰਬੇ ਵਾਲ ਵੀ ਦਿਸਣਗੇ ਤੇ ਅੱਖਾਂ ਵੀ ਦਿਸਣਗੀਆਂ। ਇਹ ਧਿਆਨ ਨਾਲ ਦੇਖਿਓ ਜੋ।
ਠੀਕ ਆ। ਤੇ ਆ ਪੁੰਨਿਆ ਤੋਂ 4 ਦਿਨ ਪਹਿਲਾਂ ਤਾਂ ਤੁਹਾਨੂੰ ਐਂ ਦਿਸੂਗਾ ਸਿੱਧਾ ਇਹ। ਜੇ 4-5 ਦਿਨ ਪਹਿਲਾਂ ਫੋਟੋ ਪੂਰੀ ਹੋ ਜਾਂਦੀ ਆ, ਜਿੱਦੇ ਪੁੰਨਿਆ ਹੋਈ ਉਦੋਂ ਇਹਨੇ ਇਸ ਤਰ੍ਹਾਂ ਚੜ੍ਹਨਾ, ਇਸ ਤਰ੍ਹਾਂ। ਜਦੋਂ ਰਾਤ ਦੇ 10, 10:30, 11 ਵੱਜੀ ਜਾਣਗੇ ਜਿਵੇਂ ਜਿਵੇਂ ਰਾਤ ਦੇ, ਉਦੋਂ ਇਹਨੇ ਪੂਰਾ ਸਿੱਧਾ ਹੋਈ ਜਾਣਾ। 11:30 ਤੋਂ ਲੈ ਕੇ 12 ਤੱਕ ਇਹਦਾ ਧਿਆਨ ਜਮਾਂ ਪੂਰਾ ਤੁਹਾਡੇ ਵੱਲ ਹੋ ਜਾਣਾ। ਮੈਂ ਪਹਿਲਾਂ ਵੀ ਦੱਸਿਆ, ਜੇ ਆਪਾਂ ਦੂਰ ਤੋਂ ਬੰਦਾ ਦੇਖੀਏ, ਆਪਾਂ ਨੂੰ ਉਹਦੀਆਂ ਅੱਖਾਂ ਨਹੀਂ ਦਿਸਦੀਆਂ। ਆਹ ਗੱਲ੍ਹਾਂ ਵਾਲਾ ਥਾਂ ਅੱਖਾਂ ਇਹਦੇ ਵਿੱਚ ਹੀ ਆ। ਆਹ ਇੰਨਾ ਇੰਨਾ ਥਾਂ ਆ, ਉਵੇਂ ਤੁਹਾਨੂੰ ਵਿਚਾਲੇ ਚਿੱਟਾ ਨੱਕ ਦਿਸੂਗਾ, ਉਵੇਂ ਐ ਮੁੱਛਾਂ ਦਿਸਣਗੀਆਂ ਦੋ ਚਿੱਟੀਆਂ ਵਾਈਟ, ਤੇ ਆਹ ਬੁੱਲ੍ਹ ਜਿਹੜੇ ਬੰਦੇ ਦੇ ਹੁੰਦੇ ਆ, ਇਹ ਵੀ ਉਸ ਤਰ੍ਹਾਂ ਹੀ ਦਿਸਣਗੇ। ਇਹ ਆਪਦਾ ਪੂਰਾ ਧਿਆਨ ਨਾਲ ਦੇਖਿਓ। ਤੇ ਆਹ ਫੋਟੋ ਜਿਹੜੀ ਦੂਜੀ ਮੈਂ ਦੱਸਿਆ ਸੀ ਯਿਸੂ ਦੀ, ਇਹ ਐਂ ਆ ਕੇ ਇੱਧਰਲਾ ਦਾਗ ਵੀ ਗੂੜ੍ਹਾ ਹੋਊਗਾ ਥੋੜ੍ਹਾ ਜਿਹਾ, ਇਹ ਵਾਲ ਆ ਬਣਦੇ, ਤੇ ਇੱਧਰੋਂ ਇੱਥੋਂ ਤੱਕ ਆ ਕੇ ਐਂ ਤੇ ਤੁਹਾਨੂੰ ਇੱਥੇ ਆ ਉਵੇਂ ਗਰਦਨ ਜਿਹੀ ਬਣ ਕੇ ਤੇ ਇਸ ਤਰ੍ਹਾਂ ਮੋਢੇ ਜਿਹੇ ਵੀ ਦਿਸਣਗੇ। ਇਹ ਪੂਰੀ ਧਿਆਨ ਨਾਲ ਦੇਖਿਓ ਜੀ, ਤੇ ਫਿਰ ਬਾਅਦ ਚ ਤੁਹਾਨੂੰ ਹੋਰ ਵੀ ਗੱਲਾਂ ਦੱਸਾਂਗੇ ਕੋਈ। ਧੰਨਵਾਦ। ਗੁਰੂ ਨਾਨਕ ਦੇਵ ਜੀ ਧਰਤੀ ਦੇ ਇੱਕ ਪਾਸੇ ਜਿਹੜੇ ਨਾਲ ਲੱਗਦੇ ਲੱਗਦੇ ਦੇਸ਼ ਆ ਭਾਰਤ ਦੇ, ਜਿਵੇਂ ਜਿਨ੍ਹਾਂ ਵਿੱਚ ਭਾਰਤ ਦੇ ਦਿਨ ਦੇ ਸਮੇਂ ਦਿਨ ਹੁੰਦਾ, ਉਹਨਾਂ ਉਹਨਾਂ ਦੇਸ਼ਾਂ ਵਿੱਚ ਹੀ ਗਏ ਆ, ਜਿਵੇਂ ਕਿ ਸ਼੍ਰੀਲੰਕਾ, ਨੇਪਾਲ, ਭੂਟਾਨ, ਚੀਨ, ਇਰਾਕ, ਇਰਾਨ ਦਾ ਸ਼ਹਿਰ ਬਗਦਾਦ, ਕਾਬਲ, ਕੰਧਾਰ, ਮੱਕਾ, ਮਦੀਨਾ, ਜਿਨ੍ਹਾਂ ਦੇਸ਼ਾਂ ਵਿੱਚ ਭਾਰਤ ਦੇ ਦਿਨ ਦੇ ਸਮੇਂ ਦਿਨ ਹੁੰਦਾ। ਜਿਹੜੇ ਦੂਜੇ ਪੱਛਮੀ ਦੇਸ਼ ਆ, ਕੈਨੇਡਾ, ਅਮਰੀਕਾ 'ਚ, ਅਸੀਂ ਤਾਂ ਕਿਤੇ ਬਾਬੇ ਦਾ ਜ਼ਿਕਰ ਸੁਣਿਆ ਨਹੀਂ ਵੀ ਉੱਧਰ ਵੀ ਗਏ ਆ। ਉੱਧਰਲੇ ਪਾਸੇ ਰੱਬ ਦੇ ਰੂਪ ਵਿੱਚ ਯਿਸੂ ਹੋਏ ਆ, ਉੱਧਰ ਉਹਨਾਂ ਦੀ ਜ਼ਿਆਦਾ ਪੂਜਾ ਕੀਤੀ ਜਾਂਦੀ ਆ। ਜਿੰਨੀ ਕੁ ਸਾਨੂੰ ਨੌਲੇਜ ਸੀ, ਅਸੀਂ ਓਨਾ ਕੁ ਦੱਸਣ ਲੱਗੇ ਆ, ਬਾਕੀ ਫੈਸਲਾ ਜਨਤਾ ਦੇ ਹੱਥ ਵਿੱਚ ਆ। ਹਾਂਜੀ ਬਾਈ ਜੀ, ਜੇ ਕੋਈ ਗੁਰਬਾਣੀ ਦਾ ਸ਼ਬਦ ਸਾਡੇ ਤੋਂ ਬੋਲਦਿਆਂ ਤੋਂ ਜਾਂ ਲਿਖਦਿਆਂ ਤੋਂ ਕੋਈ ਗਲਤੀ ਹੋ ਗਈ ਹੋਵੇ ਤਾਂ ਉਹ ਮਾਫ ਕਰਨਾ।